ਕਹਾਣੀ ਹੈ ਮਾਸਿਕ ਦਹੇਜ, ਸਿਮਰਨ ਦੀ ਜ਼ਖਮੀ ਕਹਾਣੀ। ਇਹ ਕਹਾਣੀ ਹੈ ਪੰਜਾਬ ਦੇ ਛੋਟੇ ਜਿਹੇ ਪਿੰਡ ਲਿਫ਼ਾਫ਼ੇਪੁਰ ਦੀ, ਜਿੱਥੇ ਲੋਕ ਅਸਲੀ ਨਾਲੋਂ ਦਿਖਾਵੇਬਾਜ਼ੀ ਦੀ ਜ਼ਿੰਦਗੀ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਹਨ। ਸੋਸ਼ਲ ਮੀਡੀਆ ਤੇ ਲੋਕਾਂ ਨੂੰ ਦਿਖਾਉਣ ਲਈ ਨਾਟਕੀ ਜ਼ਿੰਦਗੀ ਦਿਖਾ ਕੇ ਭਰਮ ਭੁਲੇਖਿਆਂ 'ਚ ਰਹਿੰਦੇ ਹਨ, ਜਦਕਿ ਅਸਲੀਅਤ ਉਹਨਾਂ ਦੀ ਕੁਝ ਹੋਰ ਹੀ ਹੁੰਦਾ ਹੈ। ਆਓ ਕਹਾਣੀ ਸ਼ੁਰੂ ਕਰਦੇ ਹਾਂ। ਸਿਮਰਨ ਇੱਕ ਪੜ੍ਹੀ ਲਿਖੀ ਹੁਸ਼ਿਆਰ ਕੁੜੀ ਸੀ। ਉਹ ਆਮ ਕੁੜੀਆਂ ਨਾਲੋਂ ਕੁਝ ਵੱਖਰੀ ਸੀ। ਆਪਣੇ ਕੰਮ 'ਚ ਧਿਆਨ, ਕੋਈ ਆਸੇ-ਪਾਸੇ ਦੀਆਂ ਫਾਲਤੂ ਗੱਲਾਂ ਤੋਂ ਦੂਰ ਰਹਿੰਦੀ ਸੀ। ਸਿਮਰਨ ਇੱਕ ਕੰਪਨੀ ਵਿੱਚ ਨੌਕਰੀ ਕਰਦੀ ਸੀ। ਉਸ ਦੀ ਤਨਖਾਹ ਉਸ ਦੀ ਆਜ਼ਾਦੀ ਦਾ ਸਾਥ ਸੀ। ਉਸ ਦੀ ਉਮਰ ਵਿਆਹ ਕਰਵਾਉਣ ਵਾਲੀ ਸੀ। ਘਰਦਿਆਂ ਨੇ ਆਪਣੇ ਵੱਲੋਂ ਪੁੱਛ ਪੜਤਾਲ ਕਰਕੇ ਉਸ ਲਈ ਇੱਕ ਵਧੀਆ ਘਰ-ਬਾਰ ਵਾਲਾ ਮੁੰਡਾ ਲੱਭਿਆ ਤੇ ਖੁਸ਼ੀ-ਖੁਸ਼ੀ ਵਿਆਹ ਕਰ ਦਿੱਤਾ। ਮਾਪਿਆਂ ਨੂੰ ਲੱਗਿਆ ਧੀ ਵਿਆਹ ਕੇ ਉਹ ਹੁਣ ਆਪਣੀ ਜ਼ਿੰਮੇਵਾਰੀ ਤੋਂ ਵਿਹਲੇ ਹੋ ਗਏ ਹਨ। ਪਰ ਉਹਨਾਂ ਨੂੰ ਨਹੀਂ ਪਤਾ ਸੀ, ਜਿੱਥੇ ਉਹਨਾਂ ਨੇ ਆਪਣੀ ਧੀ ਸਿਮਰਨ ਦਾ ਵਿਆਹ ਕੀਤਾ ਹੈ, ਕਿ ਉਸ ਦੇ ਸਹੁਰੇ ਮੁਹੱਲੇ ਵਿੱਚ ਇੱਕ ਨਵਾਂ ਰਿਵਾਜ ਚੱਲ ਰਿਹਾ ਸੀ, ਜਿਸ ਦਾ ਨਾਮ ਸੀ ਮਾਸਿਕ ਦਹੇਜ ਜਾਂ E M I Dowry। ਇਹ ਰਿਵਾਜ ਇਹ ਸੀ ਕਿ ਮੁੰਡੇ ਵਾਲਿਆਂ ਦੇ ਪਰਿਵਾਰ ਨੂੰ ਇੱਕ ਵੱਡੀ ਰਕਮ ਵਿਆਹ ਦੌਰਾਨ ਨਹੀਂ ਮਿਲਦੀ, ਬਲਕਿ ਹਰ ਮਹੀਨੇ ਕੁਝ ਪੈਸੇ ਦੁਲਹਨ ਦੀ ਤਨਖਾਹ ਵਿੱਚੋਂ ਚੁੱਪਚਾਪ ਕੱਟ ਕੇ ਦਿੱਤੇ ਜਾਂਦੇ ਹਨ। ਇਹ ਕਿਸੇ ਨੂੰ ਵੀ ਨਹੀਂ ਪਤਾ ਲੱਗਦਾ, ਪਰ ਇਹ ਬੋਝ ਸਿਮਰਨ ਦੀ ਜ਼ਿੰਦਗੀ ਤੇ ਹਰ ਮਹੀਨੇ ਕਾਂਟਾ ਬਣ ਕੇ ਵੱਜਦਾ ਸੀ। ਸਿਮਰਨ ਦਾ ਦੁੱਖ ਤੇ ਅੰਦਰੂਨੀ ਤਣਾਅ। ਸਮਝੋ ਕਿ ਸਿਮਰਨ ਹਰ ਮਹੀਨੇ ਆਪਣੀ ਮਿਹਨਤ ਦੀ ਕਮਾਈ ਵਿੱਚੋਂ ਕੁਝ ਰਕਮ ਚੁੱਪਕੇ-ਚੁੱਪਕੇ ਕੱਢਦੀ ਰਹਿੰਦੀ ਹੈ। ਦਹੇਜ ਦੀਆਂ ਕਿਸ਼ਤਾਂ ਉਹਦੇ ਲਈ ਇੱਕ ਗੁਪਤ ਰੋਗ ਬਣ ਗਿਆ ਸੀ। ਉਹ ਨਾ ਤਾਂ ਮਾਪਿਆਂ ਨੂੰ ਦੱਸ ਸਕਦੀ ਸੀ, ਨਾ ਦੋਸਤਾਂ ਨੂੰ, ਕਿਉਂਕਿ ਇਹ ਕਹਾਣੀ ਨਾ ਕਿਤੇ ਸੁਣੀ ਜਾ ਰਹੀ ਸੀ, ਨਾ ਕਿਸੇ ਨਾਲ ਗੱਲ ਕੀਤੀ ਜਾ ਰਹੀ ਸੀ। ਜਦ ਕਿਸੇ ਨੂੰ ਦੱਸਣ ਦੀ ਕੋਸ਼ਿਸ਼ ਕੀਤੀ ਤਾਂ ਹਰ ਕੋਈ ਇਹ ਕਹਿ ਕੇ ਟਾਲ ਦਿੰਦਾ ਸੀ, ਇਹ ਤਾਂ ਆਮ ਗੱਲ ਹੈ, ਵਿਆਹ ਤੋਂ ਬਾਅਦ ਇਦਾਂ ਹੀ ਹੁੰਦਾ ਹੈ, ਘਰ ਦੀ ਗੱਲ ਘਰ 'ਚ ਰੱਖੋ, ਸਮਾਜ ਕੀ ਸਹੇਗਾ, ਲੋਕ ਕੀ ਕਹਿਣਗੇ। ਜੀਵਨ ਉੱਪਰ ਪ੍ਰਭਾਵ। ਹਰ ਮਹੀਨੇ ਦਹੇਜ ਦੀਆਂ ਕਿਸ਼ਤਾਂ, ਇਹ ਬੋਝ ਵੱਧਦਾ ਗਿਆ। ਸਿਮਰਨ ਨੇ ਆਪਣੀ ਬੱਚਤ ਘਟਾ ਦਿੱਤੀ, ਖੁਦ ਲਈ ਘੱਟ ਖਰਚ ਕੀਤਾ ਤੇ ਤਣਾਅ 'ਚ ਰਹਿਣ ਲੱਗੀ। ਉਸ ਦੀ ਖੁਸ਼ੀ ਤੇ ਸਿਹਤ ਤੇ ਇਹ ਚੁੱਪਚਾਪ ਬੋਝ ਗਹਿਰਾ ਅਸਰ ਛੱਡਣ ਲੱਗਾ। ਦਫ਼ਤਰ ਵਿੱਚ ਵੀ ਉਹ ਕਦੇ-ਕਦੇ ਉਦਾਸ ਰਹਿਣ ਲੱਗੀ। ਅੰਦਰੂਨੀ ਬਦਲਾਅ। ਇੱਕ ਦਿਨ ਸਿਮਰਨ ਦੀ ਅੰਤਰ-ਆਤਮਾ ਨੇ ਉਸ ਨੂੰ ਨਿਚੋਇਆ ਤੇ ਅੰਤ ਸਿਮਰਨ ਨੇ ਫੈਸਲਾ ਕੀਤਾ ਕਿ ਉਹ ਇਸ ਤਣਾਅ ਨੂੰ ਚੁੱਪਕੇ ਨਹੀਂ ਰਹਿਣ ਦੇਗੀ। ਉਹ ਆਪਣੀ ਭੈਣ ਅਮਨ ਨੂੰ ਸੱਚ ਦੱਸਿਆ। ਅਮਨ ਨੇ ਕਿਹਾ, ਇਸ ਨੂੰ ਸਹਿਣ ਦੀ ਲੋੜ ਨਹੀਂ, ਇਹ ਸਿਰਫ ਤੇਰੇ ਨਾਲ ਹੋ ਰਹੀ ਬੇਇਨਸਾਫੀ ਹੈ, ਅਸੀਂ ਕੁਝ ਕਰਨਾ ਪਏਗਾ। ਬਗਾਵਤ ਦੀ ਸ਼ੁਰੂਆਤ।
ਅਮਨ ਦੇ ਸਾਥ ਨਾਲ ਸਿਮਰਨ ਨੇ ਹੌਸਲਾ ਜਮਾਇਆ ਤੇ ਇਸ ਦਹੇਜ ਦੀ ਕਿਸ਼ਤ ਦੀ ਬੇਇਨਸਾਫੀ ਨੂੰ ਆਪਣੇ ਮਾਪਿਆਂ ਤੇ ਮੁੰਡੇ ਵਾਲਿਆਂ ਸਾਹਮਣੇ ਰੱਖਿਆ। ਸ਼ੁਰੂ 'ਚ ਲੋਕ ਚੁੱਪ ਸਨ। ਉਹ ਸਿਮਰਨ ਨੂੰ ਹੀ ਗਲਤ ਕਹਿ ਰਹੇ ਸਨ, ਉਸ 'ਚ ਗਲਤੀਆਂ ਕੱਢ ਰਹੇ ਸਨ। ਪਰ ਜਦੋਂ ਸਿਮਰਨ ਨੇ ਆਪਣੀ ਗੱਲ ਜ਼ੋਰ ਨਾਲ ਬਿਆਨ ਕੀਤੀ, ਤਾਂ ਹੋਰ ਕੁੜੀਆਂ ਵੀ ਹੌਸਲਾ ਕਰਕੇ ਆਪਣੀ ਗੱਲ ਬੋਲਣ ਲੱਗੀਆਂ। ਅੰਤਿਮ ਨਤੀਜਾ ਨਿਕਲਿਆ। ਕੁਝ ਸਮੇਂ ਬਾਅਦ ਲਿਫ਼ਾਫ਼ੇਪੁਰ ਵਿੱਚ ਇਹ ਦਹੇਜ ਦੀ ਕਿਸ਼ਤ ਵਾਲਾ ਰਿਵਾਜ ਖਤਮ ਹੋ ਗਿਆ। ਆਪਣਾ ਆਲਾ ਦਹੇਜ ਵਾਲਾ ਦੈਂਤ ਤਾਂ ਸਿਮਰਨ ਨੇ ਤਾਂ ਖਤਮ ਕਰ ਦਿੱਤਾ। ਸਿਮਰਨ ਨੇ ਆਪਣੀ ਹਿੰਮਤ ਨਾਲ ਨਾ ਸਿਰਫ ਆਪਣਾ ਬੋਝ ਹਟਾਇਆ, ਸਗੋਂ ਹੋਰ ਕੁੜੀਆਂ ਲਈ ਵੀ ਰਾਹ ਸਾਫ਼ ਕੀਤਾ। ਅੰਤ ਸਿੱਖਿਆ ਇਹ ਹੀ ਹੈ, ਚੁੱਪਚਾਪ ਸਹਿਣਾ ਸਾਡੀ ਮਾਨਸਿਕ ਸਿਹਤ ਨੂੰ ਖਰਾਬ ਕਰਦਾ ਹੈ ਤੇ ਤਣਾਅ ਵਧਾਉਣ ਨਾਲ ਹੌਲੀ-ਹੌਲੀ ਕਿਸੇ ਗੰਭੀਰ ਰੋਗ ਦਾ ਰੂਪ ਧਾਰ ਲੈਂਦੀ ਆ। ਚੁੱਪਚਾਪ ਸਮਾਜ ਦੇ ਡਰ ਕਰਕੇ ਅਸੀਂ ਦਹੇਜ ਦੇ ਲਾਲਚੀਆਂ ਅੱਗੇ ਝੁਕਣਾ ਨਹੀਂ ਚਾਹੀਦਾ, ਬਲਕਿ ਇਹਨਾਂ ਦਹੇਜ ਦੇ ਰਾਖਸ਼ਾਂ ਨੂੰ ਸਮਾਜ 'ਚ ਨੰਗਾ ਕਰਨਾ ਚਾਹੀਦਾ ਹੈ। ਆਪਣੇ ਹੱਕਾਂ ਲਈ ਲੜਨਾ ਚਾਹੀਦਾ ਹੈ। ਇਹਨਾਂ ਦਹੇਜ ਦੇ ਰਾਖਸ਼ਾਂ ਦਾ ਅਸਲੀ ਚਿਹਰਾ ਸਮਾਜ ਸਾਹਮਣੇ ਪੇਸ਼ ਕਰੀਏ, ਤਾਂ ਜੋ ਆਉਣ ਵਾਲੀਆਂ ਨਸਲਾਂ ਲਈ ਇੱਕ ਚੰਗਾ ਸਮਾਜ ਸਿਰਜ ਸਕੀਏ।